Sadhvi Pragya ਦਾ ਮਾਮਲਾ, ਜਿਹੜੇ ਸੰਸਦ ਮੈਂਬਰ ਵੀ ਬਣੇ ਸੀਗੇ, ਉਹਨਾਂ ਦੇ ਟੋਟਲ ਕਿੱਥੋਂ ਕਹਾਣੀ, ਕਈ ਸਾਲ ਹੋ ਗਏ ਉਸ ਮਾਮਲੇ ਨੂੰ ਚੱਲਦਿਆਂ, ਹੁਣ ਉਹ ਗੱਲ ਕਿੱਥੇ ਆਈ ਹੈ, ਕਿੱਥੇ ਖੜੀ ਹੈ ਜਾ ਕੇ?
ਹਾਂ ਬਿਲਕੁਲ, ਬਹੁਤ ਸਾਰੇ ਲੋਕਾਂ ਨੂੰ ਤਾਂ ਸ਼ਾਇਦ ਇਹ ਮਾਮਲਾ ਵੀ ਭੁੱਲ ਗਿਆ ਹੋਣਾ, ਕਿਉਂਕਿ ਉਨੱਤੀ ਸਤੰਬਰ ਦੋ ਹਜ਼ਾਰ ਅੱਠ ਦਾ ਮਾਮਲਾ।
ਹਾਂਜੀ
ਹਾਂਜੀ, ਇਹ ਮਤਲਬ ਉੱਥੇ ਜਿਹੜਾ ਬੰਬੇ ਦੇ ਨੇੜੇ ਮਾਲੇਗਾਂਵ, ਬੰਬੇ ਤੋਂ ਥੋੜੀ ਦੂਰੀ ਤੇ ਆ, ਉੱਥੇ ਇੱਕ ਸਾਈਕਲ ਦੇ ਉੱਤੇ ਰੱਖ ਕੇ, ਸੌਰੀ ਮੋਟਰਸਾਈਕਲ ਦੇ ਉੱਤੇ ਰੱਖ ਕੇ ਇੱਕ ਬੰਬ ਧਮਾਕਾ ਜਿਹੜਾ ਹੋਇਆ ਸੀ, ਜਿਹਦੇ 'ਚ ਛੇ ਲੋਕਾਂ ਦੀ ਜਾਨ ਗਈ ਸੀ ਤੇ ਸੌ ਤੋਂ ਜ਼ਿਆਦਾ ਜਿਹੜੇ ਸੀ ਉਹ ਆਮ ਲੋਕ ਜ਼ਖਮੀ ਹੋਏ ਸੀ। ਛੇ ਮੁਸਲਮਾਨ ਜਿਹੜੇ ਸੀ ਉਹਦੇ 'ਚ ਮਾਰੇ ਗਏ ਸੀ ਤੇ ਇਹ ਸਾਲ ਦੋ ਹਜ਼ਾਰ ਅੱਠ 'ਚ ਹੋਇਆ ਸੀ ਬੰਬ ਧਮਾਕਾ। ਜੰਮੂ ਜੀ, ਇਸ ਬੰਬ ਧਮਾਕੇ ਦੀ ਜਿਹੜੀ ਜਾਂਚ ਸੀਗੀ ਉਹ hemant karkare ਜਿਹੜੇ ਆਈਪੀਐਸ ਅਧਿਕਾਰੀ ਸੀ, ਜਿਹੜੇ ਜਿਹੜੇ ਛੱਬੀ ਛੱਬੀ ਗਿਆਰਾਂ ਨੂੰ ਜਿਹੜਾ ਬੰਬੇ ਦੇ ਵਿੱਚ ਹਮਲਾ ਹੋਇਆ ਸੀ ਅੱਤਵਾਦੀਆਂ ਵੱਲੋਂ ਤਾਜ ਹੋਟਲ ਤੇ ਵੀ ਤੇ ਹੋਰ ਵੱਖ-ਵੱਖ ਥਾਵਾਂ ਤੇ ਸ਼ਹਿਰ ਦੇ ਕਈ ਹਿੱਸਿਆਂ ਦੇ ਵਿੱਚ ਹੋਇਆ ਸੀ, ਤੇ ਉਹਦੇ ਵਿੱਚ ਸਿੱਧੀ ਗੋਲੀਬਾਰੀ ਦੇ ਵਿੱਚ hemant karkare ਜੀ ਜਿਹੜੇ ਆਈਪੀਐਸ ਅਧਿਕਾਰੀ ਸੀ ਉਹ ਸ਼ਹੀਦ ਹੋ ਗਏ ਸੀ।
ਹਾਂਜੀ, ਮਸ਼ਹੂਰ ਸੀਗੇ,
ਤੇ ਇਹ hemant karkare ਆਈਪੀਐਸ ਅਧਿਕਾਰੀ ਬੜੇ ਜਾਂਬਾਜ਼ ਤੇ ਇਮਾਨਦਾਰ ਅਫਸਰ ਮੰਨੇ ਜਾਂਦੇ ਸੀ। ਇਹਨਾਂ ਦੀ ਅਗਵਾਈ ਦੇ ਵਿੱਚ ਇੱਕ ਐਸਟੀਐਫ ਸਪੈਸ਼ਲ ਟਾਸਕ ਫੋਰਸ ਜਿਹੜੀ ਆ ਟੀਮ ਗਠਿਤ ਕੀਤੀ ਗਈ ਸੀ। ਉਸ ਟੀਮ ਨੇ ਇਹਦੀ ਜਾਂਚ ਕੀਤੀ ਤੇ ਜਾਂਚ ਤੋਂ ਬਾਅਦ ਇਹਦੀ ਰਿਪੋਰਟ ਜਿਹੜੀ ਸੀ ਉਹ ਅਦਾਲਤ ਦੇ ਵਿੱਚ ਪੇਸ਼ ਕੀਤੀ ਗਈ ਸੀ। ਔਰ ਤੁਹਾਨੂੰ ਹੈਰਾਨੀ ਹੋਏਗੀ ਵੀ ਉਹਦੇ 'ਚ ਸੱਤ ਬੰਦੇ ਜਿਹੜੇ ਸੀ ਉਹਨਾਂ ਨੂੰ ਨਾਮਜ਼ਦ ਕੀਤਾ ਗਿਆ ਸੀ। ਉਹਨਾਂ 'ਚ Sadhvi Pragya ਜਿਹੜੀ ਭਾਰਤੀ ਜਨਤਾ ਪਾਰਟੀ ਦੀ ਬਾਅਦ 'ਚ ਮੈਂਬਰ ਪਾਰਲੀਮੈਂਟ ਵੀ ਬਣੀ, karnal prashad purohit, major ramesh upadhyay, swami dayanand pandey, ajay rahirkar, sameer kulkarni ਅਤੇ sudhakar chaturvedi ਦੇ ਖਿਲਾਫ ਇਹ ਜਿਹੜਾ ਖੁਲਾਸਾ ਹੋਇਆ ਸੀ। ਉਸ ਜਾਂਚ ਦੇ ਵਿੱਚ ਇਹ ਦੋਸ਼ੀ ਪਾਏ ਗਏ ਸੀ ਤੇ ਇਹ ਹਿੰਦੂਤਵ ਵਿਚਾਰਧਾਰਾ ਨਾਲ ਜੁੜੇ ਲੋਕ ਸੀ ਜਿਨ੍ਹਾਂ ਦੀ ਇੱਕ ਵੱਡੀ ਸਾਜ਼ਿਸ਼ ਦੇ ਨਾਲ ਇਹ ਬੰਬ ਧਮਾਕਾ ਦੀ ਯੋਜਨਾ ਬਣਾਈ ਗਈ ਸੀ ਤੇ ਉਸ ਯੋਜਨਾ ਨੂੰ ਸਿਰੇ ਵੀ ਚਾੜਿਆ ਗਿਆ ਸੀ, ਜਿਹਦੇ ਵਿੱਚ ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਛੇ ਮੌਤਾਂ ਤੇ ਸੌ ਦੇ ਕਰੀਬ ਲੋਕ ਜ਼ਖਮੀ ਹੋਏ ਸੀ।
ਹਾਂਜੀ।
ਜੰਮੂ ਜੀ, ਇਹ ਜਿਹੜੀ ਰਿਪੋਰਟ ਸੀ ਜਦੋਂ NIA ਦੀ ਵਿਸ਼ੇਸ਼ ਅਦਾਲਤ ਦੇ ਵਿੱਚ ਇਹ ਕੇਸ ਸ਼ੁਰੂ ਹੁੰਦਾ ਤਾਂ ਉਸ ਵੇਲੇ ਉਸ ਤੋਂ ਬਾਅਦ ਦੋ ਹਜ਼ਾਰ ਚੌਦਾਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣ ਜਾਂਦੀ ਹੈ ਤੇ ਇਹ ਜਿਹੜੀ Sadhvi Pragya ਸੀ ਇਹਨੂੰ ਕੁਝ ਸਮਾਂ ਜੇਲ੍ਹ 'ਚ ਵੀ ਰਹਿਣਾ ਪਿਆ ਤੇ ਬਾਅਦ 'ਚ ਜ਼ਮਾਨਤ ਤੇ ਆ ਗਈ ਸੀ। ਲੇਕਿਨ ਦੋ ਹਜ਼ਾਰ ਚੌਦਾਂ ਦੇ ਵਿੱਚ ਨਰਿੰਦਰ ਮੋਦੀ ਜੀ ਦੀ ਸਰਕਾਰ ਬਣਨ ਤੋਂ ਬਾਅਦ NIA ਨੇ ਆਪਣਾ ਰੁਖ ਬਦਲ ਲਿਆ ਸੀ ਤੇ ਦੋ ਹਜ਼ਾਰ ਸੋਲਾਂ ਨੂੰ ਸੋਲਾਂ ਦੇ ਵਿੱਚ ਆਉਂਦੇ ਆਉਂਦੇ NIA ਨੇ ਅਦਾਲਤ ਦੇ ਵਿੱਚ ਇੱਕ ਰਿਪੋਰਟ, ਜਿਹਨੂੰ ਕਲੋਜ਼ਰ ਰਿਪੋਰਟ ਕਹਿੰਦੇ ਆ, ਉਹ ਪੇਸ਼ ਕਰਤੀ ਤੇ ਬਾਕੀਆਂ ਦੇ ਖਿਲਾਫ ਚਲਾਨ ਪੇਸ਼ ਕਰਤੇ, ਤੇ Sadhvi Pragya ਬਾਰੇ ਕਿਹਾ ਗਿਆ ਵੀ NIA ਨੂੰ ਸਾਰੀ ਜਾਂਚ ਪੜਤਾਲ ਕਰਨ ਤੋਂ ਬਾਅਦ ਇਹਦੇ 'ਚ ਕੋਈ ਸਬੂਤ ਹੀ ਹੱਥ ਨਹੀਂ ਲੱਗਿਆ, ਇਹਦੇ ਖਿਲਾਫ ਸਾਡੇ ਕੋਲ ਕੋਈ ਸਬੂਤ ਹੀ ਹੈ ਨਹੀਂ। ਪਰ ਕੇਸ ਚੱਲਦਾ ਰਿਹਾ। ਕੇਸ ਚੱਲਣ ਤੋਂ ਬਾਅਦ ਉਦੋਂ ਬਾਅਦ ਤੁਹਾਨੂੰ ਪਤਾ ਬੜਾ ਪ੍ਰਚਾਰ ਵੀ ਹੋਇਆ ਦੇਸ਼ ਦੇ ਵਿੱਚ ਵੀ ਇਹਨਾਂ ਨੂੰ ਝੂਠਾ ਫਸਾਇਆ ਗਿਆ ਸੀ, ਤੇ ਇੱਥੋਂ ਤੱਕ ਵੀ ਕਿਹਾ ਗਿਆ ਵੀ ਇਹ ਖੱਬੇ ਪੱਖੀ ਕਮਿਊਨਿਸਟਾਂ ਦੇ ਉੱਤੇ ਵੀ ਦੋਸ਼ ਲਾਏ, ਮਾਓਵਾਦੀਆਂ ਦੇ ਉੱਤੇ ਵੀ ਦੋਸ਼ ਲਾਏ, ਕਾਂਗਰਸ ਉੱਤੇ ਵੀ ਲੱਗੇ, ਕਈ ਪਾਸਿਆਂ ਤੋਂ ਦੋਸ਼ ਲਾਏ ਗਏ, ਸੰਘ ਪਰਿਵਾਰ ਵੱਲੋਂ ਸਵਾਲ ਉਠਾਏ ਗਏ ਵੀ ਇਹ ਜਿਹੜੀ ਜਾਂਚ ਸੀ ਉਹ ਝੂਠੀ ਸੀ, ਹੈ ਇਹ ਇੱਕ ਸਾਧਵੀ ਨੂੰ ਜਿਹੜਾ ਫਸਾਉਣ ਦੀ ਕੋਸ਼ਿਸ਼ ਕੀਤੀ ਗਈ ਸੀ।
ਹਾਂਜੀ ਹਾਂਜੀ।
ਹੁਣ ਦੋ ਹਜ਼ਾਰ ਸੋਲਾਂ ਵਾਲੀ ਰਿਪੋਰਟ ਤੋਂ ਬਾਅਦ ਹੁਣ ਜਦੋਂ ਇਹ ਜਾਂਚ ਆਪਣੇ ਅੰਤਮ ਪੜਾਅ ਤੇ ਪਹੁੰਚ ਗਈ ਹੈ, ਤਾਂ ਇਹਦੇ ਤੇ ਜੰਮੂ ਜੀ ਹੁਣ ਜਿਹੜੀ NIA ਆ, ਕਿਉਂਕਿ ਇਹਦੇ ਜਿਹੜੇ ਬਹੁਤ ਦੋ ਸੌ ਦੇ ਕਰੀਬ ਗਵਾਹ ਜਿਹੜੇ ਨੂੰ ਭੁਗਤੇ ਨੇ, ਹੈ ਤਾਂ ਦੋ ਸੌ ਤੋਂ ਜ਼ਿਆਦਾ ਗਵਾਹ ਸੀ ਇਹਦੇ ਚ, ਢਾਈ ਸੌ ਦੇ ਕਰੀਬ ਗਵਾਹ ਸੀ, ਪਰ ਚਾਲੀ ਦੇ ਕਰੀਬ, ਅਠੱਤੀ ਦੇ ਕਰੀਬ ਗਵਾਹ ਜਿਹੜੇ ਸੀ ਉਹ ਆਪਣੇ ਬਿਆਨਾਂ ਤੋਂ ਪਲਟ ਗਏ ਸੀ ਜਾਂ ਮੁੱਕਰ ਗਏ ਸੀ ਕਹਿ ਲਓ, ਜਾਂ ਮੁਕਰਾ ਦਿੱਤੇ ਗਏ ਸੀ, ਜੋ ਵੀ ਕਹਿ ਲਓ ਕਹਿਣਾ, ਉਹ ਗਵਾਹ ਨਹੀਂ ਪੇਸ਼ ਹੋਏ।
ਹਾਂਜੀ
ਫਿਰ ਵੀ ਦੋ ਸੌ ਦੇ ਕਰੀਬ ਗਵਾਹ ਜਿਹੜੇ ਵੱਖ-ਵੱਖ ਸਮਿਆਂ ਤੇ, ਜਿਹਦੇ ਵਿੱਚ ਪੁਲਿਸ ਅਧਿਕਾਰੀ ਵੀ ਸੀ, ਹੋਰ ਵੀ ਸੀ, ਆਮ ਲੋਕ ਵੀ ਸੀ, ਤੇ ਉਹ ਪੇਸ਼ ਹੋਏ ਨੇ, ਜਿਨ੍ਹਾਂ ਚੋਂ ਬਹੁਤਿਆਂ ਨੇ ਆਪਣੀ ਪਹਿਲੀ ਗਵਾਹੀ ਦੇ ਉੱਤੇ ਹੀ ਉਹ ਡਟੇ ਰਹੇ ਨੇ ਤੇ ਉਹ ਗਵਾਹੀਆਂ ਉਹਨਾਂ ਨੇ ਦਿੱਤੀਆਂ ਨੇ। ਤਾਂ ਹੁਣ ਹਾਲਤ ਇਹ ਬਣ ਗਈ ਵੀ ਜਦੋਂ ਇੰਨੀਆਂ ਸਖਤ ਗਵਾਹੀਆਂ, ਇੰਨੇ ਸਬੂਤ ਅਦਾਲਤ ਦੇ ਸਾਹਮਣੇ ਪੇਸ਼ ਹੋ ਗਏ, ਤਾਂ ਜਿਹੜੀ ਫਾਈਨਲ ਬਹਿਸ NIA ਦੇ ਵਕੀਲਾਂ ਵੱਲੋਂ ਕੀਤੀ ਜਾਣੀ ਸੀ, ਉਹ ਬਹਿਸ ਹੋਈ ਆ ਤਿੰਨ ਦਿਨ ਪਹਿਲਾਂ। ਤੇ ਉਸ ਬਹਿਸ ਇਹ ਜਦੋਂ ਇਹ ਤੇਈ ਤਰੀਕ ਦੀ ਗੱਲ ਆ, ਜਦੋਂ ਉੱਥੇ ਕਸ਼ਮੀਰ ਵਾਲੀ ਘਟਨਾ ਵਾਪਰਦੀ ਆ, ਉਸ ਤੋਂ ਅਗਲੇ ਦਿਨ ਦੀ ਗੱਲ ਆ, ਪਰ ਇਹ ਰੋਲ ਦਿੱਤੀ ਗਈ ਖਬਰਾਂ ਦੇ ਵਿੱਚ ਇਹ ਕਿਧਰੇ ਨਹੀਂ ਦਿਖਾਇਆ ਗਿਆ। NIA ਦੇ ਵਕੀਲਾਂ ਨੇ ਇੱਕ ਹਜ਼ਾਰ ਪੰਨੇ ਤੋਂ ਵੱਧ ਦੀ ਜਿਹੜੀ ਰਿਪੋਰਟ ਹੈ ਉਹ ਲਿਖਤੀ ਬਹਿਸ ਜਿਹਨੂੰ ਆਪਾਂ ਕਹਿੰਦੇ ਹਾਂ, ਕਿਉਂਕਿ ਇੱਕ ਤਾਂ ਬਹਿਸ ਹੁੰਦਾ ਵਕੀਲ ਵੈਸੇ ਬੋਲ ਕੇ ਕਰਦੇ ਨੇ ਕਈ ਵਾਰੀ ਵਕੀਲ, ਕਿਉਂਕਿ ਜੱਜ ਸਾਹਿਬ ਕਈ ਵਾਰੀ ਕਿਸੇ ਹੋਰ ਪਾਸੇ ਧਿਆਨ ਚੱਲ ਜਾਵੇ ਤਾਂ ਕੋਈ ਪੁਆਇੰਟ ਲਿਖਣਾ ਭੁੱਲ ਜਾਂਦੇ ਨੇ ਜਾਂ ਛੁੱਟ ਜਾਂਦਾ, ਤਾਂ ਉਹਦੇ ਕਰਕੇ ਮੁਲਜ਼ਮਾਂ ਨੂੰ ਬਚਣ ਦੇ ਰਾਹ ਖੁੱਲ ਜਾਂਦੇ ਨੇ। ਤਾਂ ਉਹਦੇ ਕਰਕੇ ਬਹੁਤੀ ਵਾਰੀ ਜਿਹੜੀਆਂ ਵੱਡੀਆਂ ਏਜੰਸੀਆਂ ਨੇ ਉਹ ਬਹਿਸ ਵੀ ਲਿਖਤੀ ਰੂਪ ਚ ਪੇਸ਼ ਕਰਦੀਆਂ ਨੇ ਅਦਾਲਤਾਂ ਦੇ ਵਿੱਚ। ਕਈ ਸਿਆਣੇ ਵਕੀਲ ਵੀ ਇਹ ਕਰਦੇ ਨੇ, ਇਹ ਅਕਸਰ ਦੇਖਿਆ ਜਾਂਦਾ। ਤੇ ਹਜ਼ਾਰ ਪੰਨੇ ਦੀ ਲਿਖਤੀ ਬਹਿਸ ਜਿਹੜੀ ਆ ਉਹ ਦਿੱਤੀ ਗਈ ਆ। ਤੇ ਹੁਣ ਉਹੀ NIA ਇਹ ਕਹਿ ਰਹੀ ਆ ਵੀ ਇਹਦੇ ਖਿਲਾਫ ਬਹੁਤ ਜ਼ਿਆਦਾ ਸਬੂਤ ਨੇ। ਉਹਨਾਂ ਨੇ ਸੱਤੇ ਦੇ ਸੱਤੇ ਜਿਹੜੇ ਇਹ ਮੁਲਜ਼ਮ ਬਚੇ ਨੇ ਇਹਨਾਂ ਦੇ ਖਿਲਾਫ ਧਾਰਾ ਸੋਲਾਂ ਦੇ ਅਧੀਨ ਕੈਪੀਟਲ ਪਨਿਸ਼ਮੈਂਟ ਜਾਣੀ ਦੀ ਮੌਤ ਦੀ ਸਜ਼ਾ ਦੀ ਮੰਗ ਕੀਤੀ ਆ। ਔਰ ਇਹ ਵੀ ਕਿਹਾ ਗਿਆ ਵੀ ਇਹਨਾਂ ਨਾਲ ਕਿਸੇ ਕਿਸਮ ਦੀ ਕੋਈ ਰਿਆਇਤ ਨਾ ਕੀਤੀ ਜਾਵੇ, ਕਿਉਂਕਿ ਛੇ ਬੰਦਿਆਂ ਦੀ ਜਾਨ ਗਈ ਸੀ ਤੇ ਸੌ ਤੋਂ ਵੱਧ ਲੋਕ ਜ਼ਖਮੀ ਹੋਏ ਸੀ। ਤਾਂ ਹੁਣ ਜਿਹੜੀ, ਹਾਲਾਂਕਿ ਮੈਂ ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਵੀ ਟੀਵੀ ਚੈਨਲਾਂ ਦੇ ਉੱਤੇ ਬਹਿਸ ਹੀ ਨਹੀਂ, ਇਹ ਖਬਰ ਹੀ ਹੈ ਨਹੀਂ, ਤੇ ਕੁਝ ਕੁਝ ਟੀਵੀ ਚੈਨਲਾਂ ਨੇ, ਈਵਨ ਜੀ ਨਿਊਜ਼ ਨੇ ਆਪਣੀ ਵੈਬਸਾਈਟ ਦੇ ਉੱਤੇ ਖਬਰ ਜ਼ਰੂਰ ਪਾਈ ਆ, ਪਰ ਉਹਦੇ 'ਚ ਵੀ ਪੂਰੀ ਵਿਸਤਾਰਤ ਰਿਪੋਰਟ ਨਹੀਂ ਦਿੱਤੀ। ਹੋਰ ਵੀ ਚੈਨਲਾਂ ਨੇ ਕੁਝ ਨੇ ਆਪਣੀਆਂ ਵੈਬਸਾਈਟ ਦੇ ਉੱਤੇ ਪਾਈਆਂ ਨੇ, ਪਰ ਇਹ ਇਹਦੇ ਉੱਤੇ ਬਹਿਸ ਕਿਧਰੇ ਨਹੀਂ ਹੋਈ ਪ੍ਰਾਈਮ ਟਾਈਮ ਦੇ ਵਿੱਚ। ਤੇ ਹੁਣ ਅੱਠ ਮਈ ਨੂੰ ਜੰਮੂ ਜੀ, ਜੋ ਜਾਣਕਾਰੀ ਮੇਰੇ ਕੋਲ ਆਈ ਹੈ, ਅੱਠ ਮਈ ਇਹਦੀ ਅਗਲੀ ਤਰੀਕ ਆ ਤੇ ਉਸ ਦਿਨ ਹੋ ਸਕਦਾ ਵਾ ਭਈ ਅਦਾਲਤ ਇਹਨਾਂ ਨੂੰ ਦੋਸ਼ੀ ਠਹਿਰਾ ਦੇਵੇ ਤੇ ਇਹਨਾਂ ਦੀ ਖਾਤਰ ਸਜ਼ਾ ਜਿਹੜੀ ਉਹ ਤੈਅ ਕਰ ਦੇਵੇ ਜਾਂ ਉਸ ਤੋਂ ਅਗਲੀ ਤਰੀਕ ਤੇ ਤੈਅ ਹੋ ਜਾਊਗੀ। ਇਸੇ ਦੌਰਾਨ ਇੱਕ ਹੋਰ ਖਬਰ ਆਈ ਹੈ ਜਿਹਦੀ ਮੈਂ ਪੁਸ਼ਟੀ ਭਾਵੇਂ ਨਹੀਂ ਕਰ ਸਕਦਾ।
ਹਾਂਜੀ।
ਉਹ ਖਬਰ ਇਹ ਆਈ ਆ ਵੀ ਜਿਹੜੀ ਮਹਾਰਾਸ਼ਟਰ ਦੀ high court, Bombay high court, ਜਿਹਨੂੰ ਬੰਬੇ ਹਾਈ ਕੋਰਟ ਦੇ ਨਾਂ ਨਾਲ ਹੀ ਜਾਣਿਆ ਜਾਂਦਾ, ਉੱਥੋਂ ਕਹਿੰਦੇ ਇੱਕ ਹੁਕਮ ਜਾਰੀ ਹੋਇਆ ਜਿਹਦੇ 'ਚ ਬਹੁਤ ਸਾਰੇ ਜੱਜਾਂ ਦੀ ਦੇ ਤਬਾਦਲੇ ਹੋਏ ਨੇ ਤੇ ਇਹ ਵੀ ਪਤਾ ਲੱਗਿਆ ਵੀ ਜਿਹੜੀ ਇਹ ਵਿਸ਼ੇਸ਼ ਅਦਾਲਤ ਆ, ਸ਼ਾਇਦ ਇਹਦੇ ਜੱਜ ਸਾਹਿਬ ਦੀ ਵੀ ਤਬਾਦਲਾ ਹੋ ਗਿਆ ਵਾ। ਇਹ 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 ਸੋਸ਼ਲ ਮੀਡੀਆ ਦੇ ਉੱਤੇ ਚਰਚਾ ਚੱਲਦੀ ਆ, ਮੈਂ ਇਹਦੀ ਆਪਣੇ ਵੱਲੋਂ ਪੁਸ਼ਟੀ ਨਹੀਂ ਕਰ ਸਕਦਾ, ਪਰ ਜੇ ਕਿਤੇ ਇਹੋ ਜਿਹੀ ਗੱਲ ਹੋਈ ਆ ਤਾਂ ਫਿਰ ਇੱਥੋਂ ਪਤਾ ਲੱਗ ਜੂ ਲੱਗਦਾ ਹੈ ਵੀ ਕਿਹੜੀਆਂ-ਕਿਹੜੀਆਂ ਧਿਰਾਂ ਨੇ, ਖਾਸ ਤੌਰ ਤੇ ਜਿਵੇਂ ਚਰਚਾ ਹੋ ਰਹੀ ਹੈ ਸੋਸ਼ਲ ਮੀਡੀਆ ਦੇ ਉੱਤੇ ਵੀ ਭਾਰਤੀ ਜਨਤਾ ਪਾਰਟੀ ਲਈ ਇਹ ਵੱਡਾ ਇੱਕ ਝਟਕਾ ਹੋ ਸਕਦਾ ਔਰ ਆਰਐਸਐਸ ਲਈ ਵੀ, ਸੰਘ ਪਰਿਵਾਰ ਲਈ ਵੀ। ਉਹ ਪਤਾ ਲੱਗਿਆ ਵੀ ਅੰਦਰ ਖਾਤੇ ਖਲਬਲੀ ਮੱਚੀ ਹੋਈ ਹੈ। ਜੀ।
ਅਸੀਂ ਦੇਖੋ ਅੱਠ ਮਈ ਸੈਂਸਿਟਿਵ ਮਾਮਲਾ, ਅੱਠ ਮਈ ਦੇ ਦੀ ਉਡੀਕ ਕਰਦੇ ਹਾਂ। ਉਸ ਦਿਨ ਕੀ ਇਸ ਕੇਸ ਦੇ ਵਿੱਚ ਫੈਸਲਾ ਹੁੰਦਾ, ਕੀ ਸੁਣਵਾਈ ਸੁਣਵਾਈ ਤਾਂ ਮੁਕੰਮਲ ਹੋ ਚੁੱਕੀ ਹੈ, ਕੀ ਫੈਸਲਾ ਹੁੰਦਾ, ਇਹ ਇਹਦੀ ਸਾਨੂੰ ਉਡੀਕ ਕਰਨੀ ਚਾਹੀਦੀ ਹੈ।
ਬਿਲਕੁਲ ਬਹਿਸ ਵੀ ਹੋ ਚੁੱਕੀ ਹੈ।
ਇਹ ਉਦੋਂ ਤੱਕ ਦੇਖਦੇ ਹਾਂ ਕੀ ਇਸ ਕੇਸ 'ਚ ਅੱਗੇ ਹੋਏਗਾ। ਸੋ।